ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਘਰ ਦਾ ਬਿਜਲੀ ਮੀਟਰ ਦਾ ਲੋਡ ਘੱਟ ਹੋਣ ਤੇ ਤੁਹਾਨੂੰ ਜੁਰਮਾਨਾ ਕਿੰਨਾ ਲੱਗ ਸਕਦਾ ਹੈ, ਇਹ ਅੱਜ ਦੀ ਵੀਡੀਓ ਦਾ ਸਾਡਾ ਵਿਸ਼ਾ ਰਹੇਗਾ। ਸੋ ਵੀਡੀਓ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਗੱਲ ਕਰਦੇ ਹਾਂ ਅੱਜ ਦੀ ਅਪਡੇਟ ਦੀ। PSPCL ਦੇ ਬਿਜਲੀ ਕਰਮਚਾਰੀ ਜਿਹੜੇ ਵੀ ਨੇ, ਉਹ ਤੁਹਾਡਾ ਲੋਡ ਚੈੱਕ ਕਰਕੇ ਘਰ ਦਾ ਤੁਹਾਡੇ ਤੇ ਜੁਰਮਾਨਾ ਪਾ ਸਕਦੇ ਨੇ। ਕਿੰਨਾ ਜੁਰਮਾਨਾ ਤੁਹਾਨੂੰ ਪੈ ਸਕਦਾ ਹੈ, ਇਹ ਅਸੀਂ ਅੱਜ ਦੱਸਣ ਜਾ ਰਹੇ ਹਾਂ। ਸੋ ਚੈਨਲ ਸਬਸਕ੍ਰਾਈਬ ਕਰਨ ਦਾ ਮਤਲਬ ਇਹ ਹੈ ਕਿ ਤੁਹਾਡੇ ਕੋਲ ਜਿਹੜੇ PSPCL ਸੰਬੰਧੀ ਜਿੰਨੀਆਂ ਵੀ ਸਾਡੀਆਂ ਨਵੀਆਂ ਅਪਡੇਟਾਂ ਆਉਂਦੀਆਂ ਨੇ, ਉਹਨਾਂ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲਿਆ ਕਰੇਗੀ। ਤੁਸੀਂ ਆਪਣੇ ਜਿਹੜੇ ਕੀਮਤੀ ਕੰਮ ਨੇ ਉਹ ਵੀ ਕਰ ਸਕੋਗੇ ਤੇ ਜਿਹੜੇ ਜੁਰਮਾਨੇ ਪੈਂਦੇ ਨੇ ਉਹਨਾਂ ਤੋਂ ਵੀ ਤੁਸੀਂ ਬਚ ਸਕੋਗੇ।
ਇਹ ਹੈ ਕਿ ਤੁਹਾਡੇ ਕੋਲ ਜਿਹੜੇ PSPCL ਸੰਬੰਧੀ ਜਿੰਨੀਆਂ ਵੀ ਸਾਡੀਆਂ ਨਵੀਆਂ ਅਪਡੇਟਾਂ ਆਉਂਦੀਆਂ ਨੇ, ਉਹਨਾਂ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲਿਆ ਕਰੇਗੀ।
ਸੋ ਗੱਲ ਦੋਸਤੋ ਕਰ ਲੈਂਦੇ ਹਾਂ। ਤੁਸੀਂ ਆਪਣੇ ਜਿਹੜੇ ਕੀਮਤੀ ਕੰਮ ਨੇ ਉਹ ਵੀ ਕਰ ਸਕੋਗੇ ਤੇ ਜਿਹੜੇ ਜੁਰਮਾਨੇ ਪੈਂਦੇ ਨੇ
ਇਹ ਹੈ ਕਿ ਤੁਹਾਡੇ ਕੋਲ ਜਿਹੜੇ PSPCL ਸੰਬੰਧੀ ਜਿੰਨੀਆਂ ਵੀ ਸਾਡੀਆਂ ਨਵੀਆਂ ਅਪਡੇਟਾਂ ਆਉਂਦੀਆਂ ਤੇ ਕਈ ਜਿਹੜੇ ਨੇ ਉਹ ਹੁਣ ਹਾਲੇ ਵੀ ਤਪ ਰਹੇ ਨੇ।
ਤੁਸੀਂ ਆਪਣੇ ਜਿਹੜੇ ਕੀਮਤੀ ਕੰਮ ਪੰਜਾਬ ਦੇ ਵਿੱਚ PSPCL ਵੱਲੋਂ ਕਾਫੀ ਜ਼ਿਆਦਾ ਚੈਕਿੰਗਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਤੇ ਕਈ ਜਗ੍ਹਾ ਤੇ ਹੋ ਵੀ ਚੁੱਕੀਆਂ ਨੇ।
ਤੁਹਾਨੂੰ ਦੱਸ ਦਈਏ ਪੰਜਾਬ।
ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਚੈਕਿੰਗ ਜਿਹੜੀ ਹੈ ਕਿਸ ਟਾਈਮ ਹੋਣ ਜਾ ਰਹੀ ਹੈ। ਚੈਕਿੰਗ ਦੇ ਤਿੰਨ ਟਾਈਮ ਹੁੰਦੇ ਨੇ, ਇੱਕ ਤਾਂ ਦੁਪਹਿਰ ਦਾ ਟਾਈਮ ਤੇ ਦੂਜਾ ਸ਼ਾਮ ਦਾ ਤੇ ਇੱਕ ਸਵੇਰ ਦਾ ਟਾਈਮ। ਇਹ ਤਿੰਨ ਟਾਈਮ ਨੇ। PSPCL ਦੇ ਅਧਿਕਾਰੀ ਜਿਹੜੇ ਨੇ ਉਹ ਕਿਸੇ ਟਾਈਮ ਵੀ ਤੁਹਾਡੇ ਘਰ ਦੇ ਵਿੱਚ ਆ ਕੇ ਚੈਕਿੰਗ ਜਿਹੜੀ ਆ ਉਹ ਕਰ ਸਕਦੇ ਨੇ। ਤੁਹਾਨੂੰ ਦੱਸ ਦਈਏ, ਇਹ ਜਿਹੜੀ ਚੈਕਿੰਗ ਹੈ ਹਰੇਕ ਘਰ 'ਚ ਤਾਂ ਨਹੀਂ ਹੋ ਰਹੀ, ਪਰ ਉਸ ਘਰ 'ਚ ਚੈਕਿੰਗ ਜ਼ਰੂਰ ਹੋ ਰਹੀ ਹੈ ਜਿੱਥੇ ਕਿਸੇ ਨੇ ਕੰਪਲੇਂਟ ਕੀਤੀ ਹੁੰਦੀ ਹੈ। ਭਾਵੇਂ ਤੁਹਾਡੇ ਆਸੀ ਪੜੋਸੀ ਨੇ ਕਿਸੇ ਨੇ ਵੀ ਕੰਪਲੇਂਟ ਕੀਤੀ ਹੁੰਦੀ ਹੈ। ਬਿਜਲੀ ਮੀਟਰ ਵਾਲੇ ਰੀਡਿੰਗ ਕਰਨ ਆਉਂਦੇ ਨੇ ਜਦੋਂ, ਜੇਕਰ ਉਹਨਾਂ ਨੂੰ ਥੋੜ੍ਹਾ ਜਿਹਾ ਵੀ ਸ਼ੱਕ ਪੈ ਜਾਂਦਾ ਕਿ ਇਹਨਾਂ ਦੀਆਂ ਯੂਨਿਟਾਂ ਜਿਹੜੀਆਂ ਨੇ ਘੱਟ ਖਪਤ ਹੋ ਰਹੀਆਂ ਨੇ ਜਾਂ ਇਸ ਘਰ ਦਾ ਜਿਹੜਾ ਲੋਡ ਹੈ ਉਹ ਲੱਗਦਾ ਵੀ ਘੱਟ ਕੀਤਾ ਹੋਇਆ ਹੈ ਜਾਂ ਮੀਟਰ ਜਿਹੜਾ ਇਹਨਾਂ ਦਾ ਘੱਟ ਚੱਲਦਾ ਹੈ, ਰੁਕਿਆ ਹੋਇਆ ਮੀਟਰ ਹੈ ਜਾਂ ਮੀਟਰ ਜਿਹੜਾ ਸਲੋਅ ਚੱਲਦਾ ਹੈ, ਉਹ ਇਸੇ ਤਰ੍ਹਾਂ ਚੈੱਕ ਕਰ ਲੈਂਦੇ ਨੇ। ਉੱਥੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਤੁਹਾਡੇ ਘਰ ਦੀ ਬਿਜਲੀ ਮੀਟਰ ਦਾ ਲੋਡ ਜਿਹੜਾ ਉਹ ਚੈੱਕ ਕਰਨ ਤਾਂ ਹੀ ਆਉਂਦੇ ਨੇ। ਉਹ ਕਹਿੰਦੇ ਨੇ ਆਪਣਾ ਘਰ ਦਾ ਬਿਜਲੀ ਮੀਟਰ ਦਾ ਬਿੱਲ ਜਿਹੜਾ ਉਹ ਪਹਿਲਾਂ ਦਿਖਾਓ। ਜਦੋਂ ਉਹ ਬਿੱਲ ਦੇਖ ਲੈਂਦੇ ਨੇ, ਫਿਰ ਉਹ ਸ਼ੁਰੂ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਤੁਹਾਡੇ ਕਮਰਿਆਂ ਦੇ ਵਿੱਚ ਤੁਹਾਨੂੰ ਕਿਸੇ ਘਰ ਦੇ ਮੈਂਬਰ ਨੂੰ ਲੈਣਗੇ ਨਾਲ, ਉਹ ਫਿਰ ਇੱਕ ਕਾਪੀ ਪੈਨ ਉਹਨਾਂ ਨੇ ਫੜਿਆ ਹੁੰਦਾ, ਉਹਨਾਂ ਦੇ ਨਾਲ ਤੁਹਾਡਾ ਬਿਜਲੀ ਮੀਟਰ ਦਾ ਜਿਹੜਾ ਬਿੱਲ ਹੈ ਉਹ ਵੀ ਫੜ ਲੈਣਾ। ਫਿਰ ਉਹਨਾਂ ਨੇ ਪਹਿਲਾਂ ਤਾਂ ਘਰ ਦੇ ਵਿੱਚ ਜਿੰਨੇ ਵੀ ਬਿਜਲੀ ਦੇ ਬੋਰਡ ਲੱਗੇ ਹੋਏ ਹੁੰਦੇ ਉਹ ਚੈੱਕ ਕਰਨੇ ਨੇ। ਤੁਹਾਡੇ ਘਰ ਦੇ ਵਿੱਚ ਲੱਗੇ ਹੋਏ ਸਾਰੇ ਬਿਜਲੀ ਬੋਰਡ ਚੈੱਕ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਤੁਹਾਡੇ ਬੱਲਬ ਚੈੱਕ ਕਰਨੇ ਹੈ, ਪੱਖੇ ਚੈੱਕ ਕਰਨੇ ਹੈ, ਕਿੰਨੇ ਬੱਲਬ ਲੱਗੇ ਹੋਏ ਨੇ, ਕਿੰਨੀਆਂ ਤੁਸੀਂ ਛੱਤ ਵਾਲੀਆਂ ਲਾਈਟਾਂ ਲਾਈਆਂ ਹੋਈਆਂ ਨੇ। ਅਤੇ ਫਿਰ ਜਿਹੜਾ ਉਹ ਰਸੋਈ ਵੱਲ ਆ ਜਾਂਦੇ ਨੇ, ਰਸੋਈ 'ਚ ਦੇਖਦੇ ਨੇ ਕਿ ਤੁਹਾਡਾ ਜਿਹੜਾ ਫਰਿੱਜ ਹੈ ਉਹ ਚੱਲਦਾ ਹੈ ਜਾਂ ਫਿਰ ਤੁਸੀਂ ਜਿਹੜਾ ਬਿਜਲੀ ਦਾ ਚੁੱਲ੍ਹਾ ਤਾਂ ਨਹੀਂ ਵਰਤਦੇ।
ਫਿਰ ਉਹ ਬਾਹਰ ਦੀ ਸਾਈਡ ਆ ਕੇ ਗੀਜ਼ਰ ਵਗੈਰਾ ਚੈੱਕ ਕਰਦੇ ਨੇ ਕਿ ਗੀਜ਼ਰ ਤਾਂ ਨਹੀਂ ਲੱਗਿਆ ਹੋਇਆ। ਇਸ ਤੋਂ ਬਾਅਦ ਘਰ ਦੇ ਉੱਪਰ ਜੇਕਰ ਤੁਹਾਡੇ ਕੋਠਾ ਬਣਿਆ, ਫਿਰ ਉਹ ਹੌਲੀ ਹੌਲੀ ਉੱਤੇ ਚਲੇ ਜਾਂਦੇ ਨੇ। ਰੀਡਿੰਗ ਕਰਨ ਤੋਂ ਬਾਅਦ ਉਹਨਾਂ ਨੇ ਕੈਲਕੂਲੇਟ ਕਰਕੇ ਮੋਬਾਇਲ ਫੋਨ ਦੇ ਵਿੱਚ ਫਿਰ ਤੁਹਾਡਾ ਬਿਜਲੀ ਮੀਟਰ ਦਾ ਲੋਡ ਜਿਹੜਾ ਉਹ ਚੈੱਕ ਕਰ ਲੈਣਾ। ਜੇਕਰ ਤੁਹਾਡਾ ਬਿਜਲੀ ਮੀਟਰ ਦਾ ਲੋਡ ਉਹਨਾਂ ਦੇ ਕੈਲਕੂਲੇਟ ਕੀਤੇ ਹੋਏ ਲੋਡ ਦੇ ਨਾਲ ਮੈਚ ਕਰਦਾ ਤਾਂ ਠੀਕ ਹੈ, ਜੇਕਰ ਨਹੀਂ ਤਾਂ ਫਿਰ ਉਹਨਾਂ ਨੇ ਕਹਿ ਦੇਣਾ ਕਿ ਹੁਣ ਕੀ ਕੀਤਾ ਜਾਏ। ਜੇਕਰ ਤੁਸੀਂ ਨਿਪਟਾਉਣਾ ਚਾਹੁੰਦੇ ਹੋ ਤਾਂ ਪੈਸੇ ਦੇਣੇ ਨੇ ਜਾਂ ਫਿਰ ਤੁਸੀਂ ਆਪਣੇ ਪੈਸੇ ਬਚਾਉਣੇ ਨੇ ਜਾਂ ਆਪਣਾ ਸਮਾਂ ਵੀ ਬਚਾਉਣਾ ਹੈ। ਉਹ ਜਿਹੜੇ ਬਿਜਲੀ ਮੀਟਰ ਰੀਡਿੰਗ ਕਰਨ ਵਾਲੇ ਆਏ ਹੁੰਦੇ ਨੇ, ਉਹਨਾਂ ਦੇ ਹੱਥਾਂ ਵਿੱਚ ਹੀ ਇਹ ਸਭ ਕੁਝ ਹੁੰਦਾ ਹੈ। ਉਹ ਤੁਹਾਨੂੰ ਟਾਈਮ ਦੇ ਦਿੰਦੇ ਨੇ, ਕਿਸੇ ਨੇ 24 ਘੰਟੇ ਦਾ ਟਾਈਮ ਦੇ ਦੇਣਾ, 3 ਦਿਨਾਂ ਦਾ 24 ਘੰਟੇ ਦੇ ਵਿੱਚ ਤੁਹਾਨੂੰ ਟਾਈਮ ਦੇ ਦੇਣਾ ਹੈ। ਚੈੱਕ ਤੁਸੀਂ 24 ਘੰਟੇ ਦੇ ਵਿੱਚ ਵਿੱਚ ਕਿ ਤੁਹਾਨੂੰ ਕਿੰਨਾ ਜੁਰਮਾਨਾ ਜਿਹੜਾ ਉਹ ਪਾ ਰਹੇ ਆ, ਇਹ ਵੀ ਤੁਹਾਨੂੰ ਦੱਸ ਦੇਣਾ ਉਹਨਾਂ ਨੇ। ਚੈੱਕ ਕਰਕੇ ਜੁਰਮਾਨਾ ਜਿਹੜਾ ਉਹ ਪਾ ਦਿੰਦੇ ਨੇ। ਪਰ ਜੇਕਰ ਤੁਸੀਂ ਕਹਿੰਦੇ ਹੋ ਨਹੀਂ ਨਹੀਂ ਜੀ, ਸਾਡਾ ਤਾਂ ਕੋਈ ਜੁਰਮਾਨਾ ਨਹੀਂ ਪੈਣਾ, ਅਸੀਂ ਤਾਂ ਜਿਹੜੀ ਹੈ ਲੀਗਲ ਕੰਮ ਕਰਦੇ ਹਾਂ, ਇਲੀਗਲ ਕੋਈ ਕਰਦੇ ਹੀ ਨਹੀਂ, ਭਾਵ ਕਿ ਤੁਸੀਂ ਬਹਿਸ ਬਸਾਈ ਉਹਨਾਂ ਨਾਲ ਸ਼ੁਰੂ ਕਰ ਦੋਗੇ, ਫਿਰ ਤੁਹਾਨੂੰ 10,000 ਤੋਂ ਲੈ ਕੇ 25 ਤੋਂ 30,000 ਤੱਕ ਜੁਰਮਾਨਾ ਜਿਹੜਾ ਉਹ ਪੈ ਸਕਦਾ ਹੈ। ਜੇਕਰ ਉਹਨਾਂ ਨੂੰ ਲੱਗੇਗਾ ਤੁਸੀਂ ਬਹਿਸ ਬਸਾਈ ਕਰ ਰਹੇ ਹੋ, ਜੇਕਰ ਤੁਸੀਂ ਪਿਆਰ ਨਾਲ ਉਹਨਾਂ ਦਾ ਹੈਂਡਲ ਕਰੋਗੇ ਤਾਂ ਤੁਹਾਡੇ ਨਾਲ ਉਹ ਕੰਪਰੋਮਾਈਜ਼ ਕਰਨ ਲਈ ਵੀ ਤਿਆਰ ਹੋ ਜਾਂਦੇ ਹੈ, ਤਾਂ ਕਿ ਤੁਹਾਡਾ ਲੋਡ ਜਿਹੜਾ ਉਹ ਘੱਟ ਪਵੇ, ਤੁਹਾਡੇ 'ਤੇ ਜੁਰਮਾਨਾ ਜਿਹੜਾ ਘੱਟ ਪਵੇ। ਫਿਰ ਵੀ ਜੇਕਰ ਘੱਟ ਲੋਡ ਨਿਕਲਦਾ, ਥੋੜ੍ਹੇ ਬਹੁਤੇ ਪੈਸੇ ਦੇ ਕੇ ਸੈਟਲਮੈਂਟ ਜਿਹੜੀ ਹੈ ਉਹ ਹੋ ਜਾਂਦੀ ਹੈ। ਇੱਕ ਫਾਈਲ ਜਿਹੜੀ ਹੈ ਉਹ ਭਰਨੀ ਹੁੰਦੀ ਹੈ ਬਿਜਲੀ ਮੀਟਰ ਲੋਡ ਵਧਾਉਣ ਦੀ। ਤੁਹਾਨੂੰ ਉੱਥੇ ਦੱਸ ਦਿੰਦੇ ਹਾਂ, ਇਸ ਸਮੇਂ ਜਿਹੜਾ ਮੀਟਰ ਦਾ ਲੋਡ ਵਧ ਰਿਹਾ, ਅੱਧੇ ਪੈਸਿਆਂ ਦੇ ਵਿੱਚ ਵਧ ਰਿਹਾ। ਜੇਕਰ ਤੁਸੀਂ ਕਿਲੋਵਾਟ ਦਾ ਲੋਡ ਭਰਨਾ ਤਾਂ ਤੁਹਾਨੂੰ 700 ਰੁਪਇਆ ਲੱਗ ਰਿਹਾ। ਇਸ ਤੋਂ ਇਲਾਵਾ ਬਹੁਤ ਸਾਰੇ ਦੋਸਤ ਇਹ ਵੀ ਪੁੱਛਦੇ ਨੇ ਕਿ ਸਜ਼ਾ ਵੀ ਹੁੰਦੀ ਹੈ ਇਹਦੇ ਵਿੱਚ? ਨਹੀਂ ਦੋਸਤੋ, ਇਹਦੇ ਵਿੱਚ ਕੋਈ ਸਜ਼ਾ ਵਗੈਰਾ ਨਹੀਂ ਹੁੰਦੀ, ਸਿਰਫ ਜੁਰਮਾਨਾ ਹੀ ਜਿਹੜਾ ਉਹ ਬਿਜਲੀ ਬੋਰਡ ਜਿਹੜਾ ਉਹ ਪਾ ਦਿੰਦਾ ਹੈ। ਬਹੁਤ ਸਾਰੀਆਂ ਪੁਰਾਣੀਆਂ ਵੀਡੀਓ ਵਿੱਚ ਵੀ ਲੋਕਾਂ ਨੇ ਜਿਹੜੇ ਨੇ ਕਮੈਂਟ ਕਰਕੇ ਪੁੱਛਿਆ ਹੁੰਦਾ ਹੈ ਕਿ ਘਰ ਦੀ ਮੀਟਿੰਗ ਦਾ ਲੋਡ ਫੜਿਆ ਜਾਂਦਾ ਹੈ ਤਾਂ ਸਜ਼ਾ ਕਿੰਨੀ ਹੋਵੇਗੀ, ਜੁਰਮਾਨਾ ਕਿੰਨਾ ਹੋਵੇਗਾ। ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਅਸੀਂ ਦੇ ਦਿੱਤੇ ਨੇ। ਸੋ ਤੁਸੀਂ ਜਲਦੀ ਤੋਂ ਜਲਦੀ ਆਪਣਾ ਲੋਡ ਜਿਹੜਾ ਉਹ ਵਧਾ ਲਓਗੇ ਤਾਂ ਬਚ ਜਾਓਗੇ ਜੁਰਮਾਨੇ ਤੋਂ। ਜੇਕਰ ਤੁਸੀਂ ਪਿਆਰ ਨਾਲ ਗੱਲ ਕਰੋਗੇ ਤਾਂ ਜੁਰਮਾਨਾ ਵੀ ਘੱਟ ਪਏਗਾ। ਜੇਕਰ ਤੁਸੀਂ ਬਹਿਸ ਬਸਾਈ ਦੇ ਵਿੱਚ ਪੈ ਜਾਂਦੇ ਹੋ ਤਾਂ ਤੁਹਾਨੂੰ 15,000 ਤੋਂ ਲੈ ਕੇ 25 ਤੋਂ 30,000 ਤੱਕ ਜੁਰਮਾਨਾ ਜਿਹੜਾ ਉਹ ਵੀ ਪੈ ਸਕਦਾ ਹੈ। ਜੇਕਰ ਲੋਡ ਚੈੱਕ ਕਰਨ ਆਇਆ ਵਿਅਕਤੀ ਚੁੱਪਚਾਪ ਹੀ ਚਲਾ ਜਾਂਦਾ ਹੈ ਅਤੇ ਤੁਹਾਨੂੰ ਕੁਝ ਵੀ ਪੁੱਛਦੇ ਨਹੀਂ, ਤਾਂ ਫਿਰ ਵੀ ਤੁਹਾਨੂੰ 20,000 ਤੱਕ ਦਾ ਜੁਰਮਾਨਾ ਤਾਂ ਭਰਨਾ ਪੈ ਹੀ ਸਕਦਾ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਅਪਡੇਟਾਂ PSPCL ਤੋਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।